ਦੱਸ ਦਈਏ ਕਿ ਦੋ ਭਰਾਵਾਂ ਦੇ ਵਿਚਾਲੇ ਇੱਕ ਗੱਲ ਨੂੰ ਲੈ ਕੇ ਵਿਵਾਦ ਹੁੰਦਾ ਹੈ। ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਇੱਕ ਭਰਾ ਨੇ ਆਪਣੇ ਹੀ ਭਰਾ ਦਾ ਕਤਲ ਕਰਨ ਤੋਂ ਬਾਅਦ ਬਾਕਸ ਬੈੱਡ ਦੇ ਅੰਦਰ ਉਸ ਦੀ ਡੈੱਡ ਬਾਡੀ ਰੱਖ ਦਿੱਤੀ। ਤਾਂ ਕਪੂਰਥਲਾ ਤੋਂ ਇਹ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਦਰਅਸਲ ਦੋਵੇਂ ਭਰਾ ਨਸ਼ੇ ਦੇ ਆਦੀ ਸੀ ਔਰ ਦੋਨਾਂ ਦੇ ਵਿਚਾਲੇ ਘਰ ਦੀ ਫਰਿੱਜ਼ ਵੇਚਣ ਨੂੰ ਲੈ ਕੇ ਵਿਵਾਦ ਹੋਇਆ। ਇੱਕ ਭਰਾ ਦੇ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਫਰਿੱਜ਼ ਉਸ ਵੱਲੋਂ ਵੇਚੀ ਜਾਏਗੀ, ਜਦਕਿ ਦੂਜੇ ਭਰਾ ਦੀ ਇਹ ਮੰਗ ਸੀ ਕਿ ਫਰਿੱਜ਼ ਉਹ ਵੇਚੇਗਾ। ਉਸ ਤੋਂ ਬਾਅਦ ਦੋਨਾਂ ਦੀ ਲੜਾਈ ਇੰਨੀ ਜ਼ਿਆਦਾ ਵੱਧ ਗਈ, ਤਕਰਾਰਬਾਜ਼ੀ ਇੰਨੀ ਜ਼ਿਆਦਾ ਵੱਧ ਗਈ ਕਿ ਇੱਕ ਭਰਾ ਨੇ ਦੂਜੇ ਭਰਾ ਦਾ ਕਤਲ ਕਰ ਦਿੱਤਾ। ਸਿਰਫ ਕਤਲ ਹੀ ਨਹੀਂ ਕੀਤਾ, ਬਲਕਿ ਆਪਣੇ ਪਿਤਾ ਨੂੰ ਫੋਨ ਵੀ ਕੀਤਾ ਤੇ ਫੋਨ ਦੇ ਉੱਤੇ ਜਾਣਕਾਰੀ ਦਿੱਤੀ ਕਿ ਮੈਂ ਉਸ ਦਾ ਕੰਮ ਖਤਮ ਕਰ ਦਿੱਤਾ ਤੇ ਫਿਰ ਉਸ ਤੋਂ ਬਾਅਦ ਘਰੋਂ ਫਰਾਰ ਹੋ ਗਿਆ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਨਾ ਸਿਰਫ ਡੈੱਡ ਬਾਡੀ ਨੂੰ ਬਰਾਮਦ ਕੀਤਾ ਗਿਆ, ਬਲਕਿ ਭਰਾ ਦੇ ਖਿਲਾਫ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਪਰਚਾ ਵੀ ਦਰਜ ਕੀਤਾ ਗਿਆ। ਪੁਲਿਸ ਦੀ ਜਾਣਕਾਰੀ ਦੇ ਮੁਤਾਬਿਕ ਦੋਨੋਂ ਭਰਾ ਨਸ਼ੇ ਦੇ ਆਦੀ ਸੀ ਤੇ ਅਕਸਰ ਹੀ ਨਸ਼ੇ ਨੂੰ ਲੈ ਕੇ ਦੋਨਾਂ ਦੇ ਵਿਚਾਲੇ ਕਈ ਵਾਰ ਲੜਾਈ ਅਤੇ ਵਿਵਾਦ ਵੀ ਹੋ ਚੁੱਕਿਆ ਹੈ। ਕਪੂਰਥਲਾ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਭਰਾ ਨੇ ਆਪਣੇ ਹੀ ਭਰਾ ਦਾ ਕਤਲ ਕਰ ਦਿੱਤਾ ਤੇ ਉਸ ਨੂੰ ਮਾਰਨ ਤੋਂ ਬਾਅਦ ਉਸ ਦੀ ਲਾਸ਼ ਨੂੰ ਬਾਕਸ ਬੈੱਡ ਦੇ ਵਿੱਚ ਪਾ ਕੇ ਪਿਤਾ ਨੂੰ ਫੋਨ ਕਰਕੇ ਪਿਤਾ ਨੂੰ ਤਮਾਮ ਜਾਣਕਾਰੀ ਦੇ ਕੇ ਘਰ ਤੋਂ ਫਰਾਰ ਹੋ ਗਿਆ। ਤਾਂ ਦੱਸ ਦਈਏ ਕਿ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਕਪੂਰਥਲਾ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਹਾਲਾਂਕਿ ਪੁਲਿਸ ਨੇ ਅਧਿਕਾਰਿਤ ਤੌਰ ਤੇ ਇਸ ਪੂਰੇ ਮਾਮਲੇ ਦੇ ਵਿੱਚ ਕੋਈ ਵੀ ਬਿਆਨ ਹਾਲੇ ਤੱਕ ਸਾਂਝਾ ਨਹੀਂ ਕੀਤਾ, ਪਰ FIR copy ਜ਼ਰੂਰ ਸਾਹਮਣੇ ਆਈ ਹੈ। ਤਾਂ ਕਪੂਰਥਲਾ ਦਾ ਇਹ ਮਾਮਲਾ, ਜਿੱਥੇ ਇੱਕ ਭਰਾ ਨੇ ਖੂਨੀ ਰਿਸ਼ਤੇ ਤਾਰ-ਤਾਰ ਕਰ ਦਿੱਤੇ, ਆਪਣੇ ਹੀ ਭਰਾ ਦਾ ਕਤਲ ਕਰ ਦਿੱਤਾ ਔਰ ਵਿਵਾਦ ਮਾਮੂਲੀ ਜਿਹੀ ਗੱਲ ਫਰਿੱਜ਼ ਵੇਚਣ ਨੂੰ ਲੈ ਕੇ ਇਹ ਸਾਰੀ ਲੜਾਈ ਹੋਈ ਸੀ। ਤਾਂ ਕਪੂਰਥਲਾ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਪਿਤਾ ਦੇ ਬਿਆਨਾਂ ਦੇ ਆਧਾਰ ਤੇ ਇਹ ਮਾਮਲਾ ਦਰਜ ਕੀਤਾ ਗਿਆ। ਪਿਤਾ ਦੇ ਵੱਲੋਂ ਬਿਆਨ ਦਰਜ ਕਰਵਾਏ ਗਏ ਨੇ ਕਿ ਉਸਦੇ ਪੁੱਤਰ ਨੇ ਉਸਦੇ ਦੂਜੇ ਪੁੱਤਰ ਦਾ ਕਤਲ ਕਰਨ ਤੋਂ ਬਾਅਦ ਉਸ ਨੂੰ ਫੋਨ ਕੀਤਾ, ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਪਿਤਾ ਨੇ ਪੁਲਿਸ ਤੱਕ ਇਹ ਸਾਰੀ ਸੂਚਨਾ ਪਹੁੰਚਾਈ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਘਰ ਦੇ ਬਾਕਸ ਬੈੱਡ ਦੇ ਵਿੱਚੋਂ ਡੈੱਡ ਬਾਡੀ ਵੀ ਬਰਾਮਦ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲਾ ਇਹ ਮਾਮਲਾ ਪੰਜਾਬ ਦੇ ਕਪੂਰਥਲਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਭਰਾ ਨੇ ਫਰਿੱਜ ਪਿੱਛੇ ਆਪਣੇ ਹੀ ਭਰਾ ਦਾ ਕਤਲ ਕਰ ਦਿੱਤਾ। ਦੱਸ ਦਈਏ ਕਿ ਦੋ ਭਰਾਵਾਂ ਦੇ ਵਿਚਾਲੇ ਇੱਕ ਗੱਲ ਨੂੰ ਲੈ ਕੇ ਵਿਵਾਦ ਹੁੰਦਾ ਹੈ। ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਇੱਕ ਭਰਾ ਨੇ ਆਪਣੇ ਹੀ ਭਰਾ ਦਾ ਕਤਲ ਕਰਨ ਤੋਂ ਬਾਅਦ ਬਾਕਸ ਬੈੱਡ ਦੇ ਅੰਦਰ ਉਸ ਦੀ ਡੈੱਡ ਬਾਡੀ ਰੱਖ ਦਿੱਤੀ। ਤਾਂ ਕਪੂਰਥਲਾ ਤੋਂ ਇਹ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਦਰਅਸਲ ਦੋਵੇਂ ਭਰਾ ਨਸ਼ੇ ਦੇ ਆਦੀ ਸੀ ਔਰ ਦੋਨਾਂ ਦੇ ਵਿਚਾਲੇ ਘਰ ਦੀ ਫਰਿੱਜ਼ ਵੇਚਣ ਨੂੰ ਲੈ ਕੇ ਵਿਵਾਦ ਹੋਇਆ। ਇੱਕ ਭਰਾ ਦੇ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਫਰਿੱਜ਼ ਉਸ ਵੱਲੋਂ ਵੇਚੀ ਜਾਏਗੀ, ਜਦਕਿ ਦੂਜੇ ਭਰਾ ਦੀ ਇਹ ਮੰਗ ਸੀ ਕਿ ਫਰਿੱਜ਼ ਉਹ ਵੇਚੇਗਾ। ਉਸ ਤੋਂ ਬਾਅਦ ਦੋਨਾਂ ਦੀ ਲੜਾਈ ਇੰਨੀ ਜ਼ਿਆਦਾ ਵੱਧ ਗਈ, ਤਕਰਾਰਬਾਜ਼ੀ ਇੰਨੀ ਜ਼ਿਆਦਾ ਵੱਧ ਗਈ ਕਿ ਇੱਕ ਭਰਾ ਨੇ ਦੂਜੇ ਭਰਾ ਦਾ ਕਤਲ ਕਰ ਦਿੱਤਾ। ਸਿਰਫ ਕਤਲ ਹੀ ਨਹੀਂ ਕੀਤਾ, ਬਲਕਿ ਆਪਣੇ ਪਿਤਾ ਨੂੰ ਫੋਨ ਵੀ ਕੀਤਾ ਤੇ ਫੋਨ ਦੇ ਉੱਤੇ ਜਾਣਕਾਰੀ ਦਿੱਤੀ ਕਿ ਮੈਂ ਉਸ ਦਾ ਕੰਮ ਖਤਮ ਕਰ ਦਿੱਤਾ ਤੇ ਫਿਰ ਉਸ ਤੋਂ ਬਾਅਦ ਘਰੋਂ ਫਰਾਰ ਹੋ ਗਿਆ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਨਾ ਸਿਰਫ ਡੈੱਡ ਬਾਡੀ ਨੂੰ ਬਰਾਮਦ ਕੀਤਾ ਗਿਆ, ਬਲਕਿ ਭਰਾ ਦੇ ਖਿਲਾਫ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਪਰਚਾ ਵੀ ਦਰਜ ਕੀਤਾ ਗਿਆ। ਪੁਲਿਸ ਦੀ ਜਾਣਕਾਰੀ ਦੇ ਮੁਤਾਬਿਕ ਦੋਨੋਂ ਭਰਾ ਨਸ਼ੇ ਦੇ ਆਦੀ ਸੀ ਤੇ ਅਕਸਰ ਹੀ ਨਸ਼ੇ ਨੂੰ ਲੈ ਕੇ ਦੋਨਾਂ ਦੇ ਵਿਚਾਲੇ ਕਈ ਵਾਰ ਲੜਾਈ ਅਤੇ ਵਿਵਾਦ ਵੀ ਹੋ ਚੁੱਕਿਆ ਹੈ। ਕਪੂਰਥਲਾ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਭਰਾ ਨੇ ਆਪਣੇ ਹੀ ਭਰਾ ਦਾ ਕਤਲ ਕਰ ਦਿੱਤਾ ਤੇ ਉਸ ਨੂੰ ਮਾਰਨ ਤੋਂ ਬਾਅਦ ਉਸ ਦੀ ਲਾਸ਼ ਨੂੰ ਬਾਕਸ ਬੈੱਡ ਦੇ ਵਿੱਚ ਪਾ ਕੇ ਪਿਤਾ ਨੂੰ ਫੋਨ ਕਰਕੇ ਪਿਤਾ ਨੂੰ ਤਮਾਮ ਜਾਣਕਾਰੀ ਦੇ ਕੇ ਘਰ ਤੋਂ ਫਰਾਰ ਹੋ ਗਿਆ। ਤਾਂ ਦੱਸ ਦਈਏ ਕਿ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਕਪੂਰਥਲਾ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਹਾਲਾਂਕਿ ਪੁਲਿਸ ਨੇ ਅਧਿਕਾਰਿਤ ਤੌਰ ਤੇ ਇਸ ਪੂਰੇ ਮਾਮਲੇ ਦੇ ਵਿੱਚ ਕੋਈ ਵੀ ਬਿਆਨ ਹਾਲੇ ਤੱਕ ਸਾਂਝਾ ਨਹੀਂ ਕੀਤਾ, ਪਰ FIR copy ਜ਼ਰੂਰ ਸਾਹਮਣੇ ਆਈ ਹੈ। ਤਾਂ ਕਪੂਰਥਲਾ ਦਾ ਇਹ ਮਾਮਲਾ, ਜਿੱਥੇ ਇੱਕ ਭਰਾ ਨੇ ਖੂਨੀ ਰਿਸ਼ਤੇ ਤਾਰ-ਤਾਰ ਕਰ ਦਿੱਤੇ, ਆਪਣੇ ਹੀ ਭਰਾ ਦਾ ਕਤਲ ਕਰ ਦਿੱਤਾ ਔਰ ਵਿਵਾਦ ਮਾਮੂਲੀ ਜਿਹੀ ਗੱਲ ਫਰਿੱਜ਼ ਵੇਚਣ ਨੂੰ ਲੈ ਕੇ ਇਹ ਸਾਰੀ ਲੜਾਈ ਹੋਈ ਸੀ। ਤਾਂ ਕਪੂਰਥਲਾ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਪਿਤਾ ਦੇ ਬਿਆਨਾਂ ਦੇ ਆਧਾਰ ਤੇ ਇਹ ਮਾਮਲਾ ਦਰਜ ਕੀਤਾ ਗਿਆ। ਪਿਤਾ ਦੇ ਵੱਲੋਂ ਬਿਆਨ ਦਰਜ ਕਰਵਾਏ ਗਏ ਨੇ ਕਿ ਉਸਦੇ ਪੁੱਤਰ ਨੇ ਉਸਦੇ ਦੂਜੇ ਪੁੱਤਰ ਦਾ ਕਤਲ ਕਰਨ ਤੋਂ ਬਾਅਦ ਉਸ ਨੂੰ ਫੋਨ ਕੀਤਾ, ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਪਿਤਾ ਨੇ ਪੁਲਿਸ ਤੱਕ ਇਹ ਸਾਰੀ ਸੂਚਨਾ ਪਹੁੰਚਾਈ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਘਰ ਦੇ ਬਾਕਸ ਬੈੱਡ ਦੇ ਵਿੱਚੋਂ ਡੈੱਡ ਬਾਡੀ ਵੀ ਬਰਾਮਦ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲਾ ਇਹ ਮਾਮਲਾ ਪੰਜਾਬ ਦੇ ਕਪੂਰਥਲਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਭਰਾ ਨੇ ਫਰਿੱਜ ਪਿੱਛੇ ਆਪਣੇ ਹੀ ਭਰਾ ਦਾ ਕਤਲ ਕਰ ਦਿੱਤਾ।